ਕੀ ਨਾਮ ਉਹਦਾ? ਅਮਰਜੀਤ ਸਿੰਘ। ਅਮਰਜੀਤ। ਅਮਰਜੀਤ ਸਿੰਘ। ਆ ਕੌਂਸਲਰ ਸਾਹਮਣੇ ਰਾਜੂ ਰਹਿੰਦਾ ਵਾ, ਤਾਂ ਨਹੀਂ ਕੋਈ ਟੈਨਸ਼ਨ ਲੈ।
ਆ ਜਾਓ।
ਅੱਠ ਜਣੇ ਨੇ।
ਲਾਲ ਸ਼ਰਟ ਲਾਇਆ।
ਕੁੜੀਆਂ ਕੁੜੀਆਂ ਸੀਗੀਆਂ। ਸਾਈਡ ਤੇ। ਬਸ ਠੀਕ ਹੈ, ਓਕੇ।
ਚਲ ਆ ਜਾਓ।
ਅੱਗੇ ਅੱਗੇ ਖੜ, ਉੱਥੇ ਖੜ ਕੇ ਅੱਗੇ ਵਿੱਚ ਵੜ।
ਲਿਆਓ ਜੀ, ਲਿਆਓ। ਉਹ ਬਾਹਰ ਲੈ, ਬਾਹਰ ਬਾਹਰ ਜਾਓ। ਪਰ ਰੁਕਣਾ ਨਹੀਂ ਚਾਹੀਦਾ, ਚਲੋ ਫਟਾਫਟ। ਚੱਲ, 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 ਚੱਲ।
ਇਹ ਬੰਦ ਕਰਵਾ ਦਿਓ। ਬਹੁਤ ਦੁਖੀ ਹੈ ਸਾਰੇ ਬੰਦੇ ਸਾਈਡ ਨੇ। ਉਹ ਤੁਹਾਨੂੰ ਮੈਂ ਭਿਜਵਾ ਦਿੰਦਾ। ਸਾਰੇ ਜਗ੍ਹਾ ਵੰਡ ਵੰਡ ਕੇ ਥੱਕ ਚੁੱਕੇ ਆ, ਸਾਰੇ ਪੇਪਰ ਖਤਮ ਹੋ ਗਏ। ਭਾਈ ਤੁਹਾਨੂੰ ਆ ਕਿਹਾ ਵੀ ਆਹ ਕਰਾਓ ਸਾਡਾ।
ਸ਼ਿਕਾਇਤਾਂ ਆ ਰਹੀਆਂ ਤੁਹਾਡੇ ਕੋਲ, ਕੀ ਤੁਸੀਂ ਰੇਡ?
ਕਾਫੀ ਦੇਰ ਤੋਂ ਮੇਰੇ ਦਫ਼ਤਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਕਿ ਇਹ ਜਿਹੜਾ ਹੋਟਲ ਹੈ, ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ, ਦੜਾ ਸੱਟਾ ਵੀ ਚੱਲ ਰਿਹਾ, ਦਾਰੂ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਜਿਹੜਾ ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਹੋਇਆ, ਉਹ ਸਮਾਨ ਵੀ ਇੱਥੇ ਮਤਲਬ ਚੱਲ ਰਿਹਾ।
ਜੀ, ਜੀ, ਪਰੋਸਿਆ ਜਾਂਦਾ ਵਾ।
ਹਾਂ, ਬਿਲਕੁਲ ਪਰੋਸਿਆ ਜਾਂਦਾ। ਤੇ ਮੌਕੇ ਤੇ ਆ ਕੇ ਇਹਨਾਂ ਦੇ ਤਿੰਨ ਹੋਟਲ ਆ, ਇੱਕ K3 ਆ, ਇੱਕ K7 ਆ। ਇੱਕੋ ਬੰਦੇ ਦੇ ਇਹ ਤਿੰਨੋਂ ਹੋਟਲ ਆ। ਪਹਿਲਾਂ K7 ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ। ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ, ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ। ਉਦੋਂ ਅਸੀਂ ਉੱਥੋਂ ਫੜ ਕੇ ਐਸਐਚਓ ਮੋਤੀ ਸਾਹਿਬ, ਮੋਤੀ ਨਗਰ ਨੇ ਕਾਰਵਾਈ ਉਹਨਾਂ ਤੇ ਕਰਤੀ, ਅੱਜ ਉਹ ਜੇਲ੍ਹ 'ਚ ਨੇ।
ਉਹ ਕਿੱਥੇ ਸੀਗਾ ਮੈਮ?
ਉਹ K7 Sherpur ਦੇ ਵਿੱਚ ਆ। ਤੇ ਆ ਮੋਤੀ ਨਗਰ ਦੇ ਏਰੀਏ 'ਚ ਆ ਜਿੱਥੇ ਆਪਾਂ ਖੜੇ ਆ। ਲੇਕਿਨ ਅੱਜ ਇੱਥੇ ਜਦੋਂ ਅਸੀਂ ਮੌਕੇ ਤੇ ਆਏ ਆ ਤੇ ਉਹ ਜਿਹੜਾ ਸਕਾਰਪੀਓ ਆ ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ, ਉਹ ਤਾਂ ਮੌਕੇ ਤੋਂ ਭੱਜ ਗਈ। ਲੇਕਿਨ ਇਹਦੇ ਵਿੱਚ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ, ਐਸਐਚਓ ਸਾਹਿਬ ਨੇ ਮੋਤੀ ਨਗਰ ਨੇ ਤੇ ਨਾਲ ਉਹ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਿਰਾਸਤ 'ਚ ਲਏ।
ਠੀਕ ਹੈ। ਤੇ ਮੈਮ, ਇੱਥੇ ਇਲੀਗਲ ਐਕਟੀਵਿਟੀਜ਼ ਮਤਲਬ ਕੀ ਹੁੰਦੀ ਸੀਗੀ? ਮਹੱਲੇ ਵਾਲੇ ਨੇ ਮਤਲਬ ਕੀ ਕਹਿ ਰਹੇ ਨੇ ਕਿ ਪੁਲਿਸ ਵਾਲੇ ਬੜੀ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ ਜੀ, ਮੇਰੇ ਕੋਲੇ ਕੰਪਲੇਂਟ ਆਈ, ਆਪਾਂ ਮੌਕੇ ਤੇ ਐਸਐਚਓ ਮੋਤੀ ਨਗਰ ਨੂੰ ਬੁਲਾਇਆ ਤੇ ਰੇਡ ਕੀਤੀ ਗਈ। ਜੋ ਇਹਨਾਂ ਨੇ ਮਹੱਲੇ ਵਾਲਿਆਂ ਨੇ ਕਿਹਾ, ਉਹ ਬਿਲਕੁਲ ਸਹੀ ਪਾਇਆ ਗਿਆ।
ਪਰ ਮੈਮ, ਡੋਮੈਸਟਿਕ ਏਰੀਆ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਐਕਟੀਵਿਟੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਲੀਗਲ ਹੈ।
ਨਿਗਮ
ਔਰ ਇਸ ਦੀ ਪਰਮਿਸ਼ਨ ਜਿਹੜੀ ਹੈ ਉਹ ਨਗਰ ਨਿਗਮ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਸ ਚੀਜ਼ ਦੀ ਵੀ ਜਾਂਚ ਹੋਊਗੀ?
ਇਹਦੀ ਤਾਂ ਸਾਰੀਆਂ ਪਰਮਿਸ਼ਨਸ ਚੈੱਕ ਕਰਾਂਗੇ ਹੁਣ ਅਸੀਂ, ਬਣਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ।
ਅੱਗੋਂ ਵੀ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ?
ਇਹ ਹਮੇਸ਼ਾ ਡੇ 1 ਤੋਂ ਹੁੰਦੀਆਂ ਆ ਰਹੀਆਂ ਤੇ ਅੱਗੇ ਵੀ ਹੋਣਗੀਆਂ।
ਮੈਮ, ਇਹ ਪਤਾ ਲੱਗਾ ਇਹ ਇਕੱਲਾ ਰੂਮ ਰੈਂਟ ਤੇ ਦਿੰਦੇ ਸੀ ਜਾਂ ਮਤਲਬ ਲੜਕੀਆਂ ਵਗੈਰਾ ਵੀ ਸਪਲਾਈ?
ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ ਜਿਹੜੀਆਂ ਕਿ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਇਹ ਮਤਲਬ ਰੂਮ ਪ੍ਰੋਵਾਈਡ ਕਰਦੇ?
ਰੂਮ ਪ੍ਰੋਵਾਈਡ ਕਰਦੇ ਸੀਗੇ ਤੇ ਦਾਰੂ ਦੀ ਜਾਂ ਹੋਰ ਹਰ ਤਰ੍ਹਾਂ ਦੀ ਮਤਲਬ ਹਾਂ, ਉਹ ਸਰਵ ਕਰਦੇ ਸੀ।
ਨਸ਼ੇ ਦੀਆਂ ਫੈਸਿਲਿਟੀਆਂ।
ਦਾ ਕਹਿਣਾ ਹੈ ਕਿ ਇੱਥੇ ਅਸਲੇ ਦੇ ਸਮੇਤ ਵੀ ਲੋਕੀ ਆਉਂਦੇ ਸੀ, ਮੁੰਡੇ ਆਉਂਦੇ ਸੀਗੇ, ਤੇ ਇੱਥੇ ਇਹ ਕਹਿ ਸਕਦੇ ਕਿ ਗੈਂਗਸਟਰ ਜਾਂ ਹੋਰ ਐਕਟੀਵਿਟੀਜ਼ ਵੀ ਹੋ ਸਕਦੀਆਂ?
ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਉਂਕਿ ਹੁਣ ਇਹ ਮਹੱਲਾ ਵਾਸੀ ਸਾਰੇ ਮੇਰੇ ਨਾਲ ਖੜੇ ਆ, ਇਹ ਤਾਂ ਇਹਨਾਂ ਨੇ ਹੁਣ ਦੱਸਿਆ।
DVR ਵਗੈਰਾ।
ਤੇ ਉਹ ਸਾਰਾ ਜਿਹੜੇ SHO Moti Nagar ਆ, ਉਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਦੀ ਜਾਂਚ ਕਰਕੇ ਸੀਪੀ ਸਾਹਿਬ ਨੂੰ ਰਿਪੋਰਟ ਦੇ ਕੇ ਬਣਦੀ ਕਾਰਵਾਈ ਕਰਨਗੇ।
ਸੀਲ ਦੇ ਲਈ ਵੀ ਕਿਹਾ ਜਾ ਰਿਹਾ, ਸੀਲ ਵੀ ਹੋਏਗਾ?
ਹਰ ਚੀਜ਼ ਹੋਏਗੀ, ਹਰ ਕਾਨੂੰਨੀ ਪ੍ਰਕਿਰਿਆ ਇਹਦੇ ਤੇ ਲਾਗੂ ਹੋਏਗੀ।
ठीक जी सर, क्या नाम है और क्या मामला?
मेरा नाम रजनीश कुमार, मैं मोती नगर का रहने वाला हूँ। ये हमारे यहाँ पे ना, ये साथ में ही होटल ब्लू सेवन खुला है। जब से खुला है, यहाँ पर लड़कियां लड़के रात के 2-2 बजे तक आना जाना लगा रहता है। हमने कमिश्नर को भी दी दरखास्त, हमने सीपी साहब को भी दी। ये देखो, सभी के साइन करके भगवंत मान को भी भेजी।
ਮਾਨ ਨੂੰ ਵੀ ਦਿੱਤੀ।
ਸਰ, ਕਿੰਨਾ ਸਮਾਂ ਹੋ ਗਿਆ ਹੋਟਲ ਖੁੱਲੇ ਨੂੰ?
ਇਹ ਕੋ 2 ਸਾਲ ਹੋ ਗਏ, 2 ਸਾਲ ਹੋ ਗਏ ਜੀ, ਕੋਈ ਕਾਰਵਾਈ ਨਹੀਂ।
ਕਦ ਤੋਂ ਇਦਾਂ ਇਲੀਗਲ ਐਕਟੀਵਿਟੀ ਹੋਈ?
ਇਹ ਬਸ ਜਦ ਤੋਂ ਸ਼ੁਰੂ ਹੋਇਆ, ਤੁਸੀਂ DVR check ਕਰ ਲਓ।
ਤੇ ਮਹੱਲੇ ਨੇ ਕਦੇ ਵਿਰੋਧ ਨਹੀਂ ਕੀਤਾ?
ਆਹ ਦੇਖੋ ਜੀ।
ਸਾਰੇ ਮਹੱਲੇ ਨੇ ਪੂਰਾ ਹੁਣ ਵੀ ਉਹਨੂੰ ਵੀ ਐਪਲੀਕੇਸ਼ਨ।
ਸਾਰੇ ਸਾਈਨ ਕਰਕੇ। ਅਮਰਜੀਤ ਕੌਂਸਲਰ ਨੇ ਉਹਨਾਂ ਨੂੰ ਵੀ ਦਿੱਤਾ। ਆਹ ਦੇਖੋ, ਸਾਰੇ ਮਹੱਲੇ ਦੇ ਸਾਈਨ।
ਠੀਕ ਹੈ।
ਆਹ ਸਾਰੇ ਪੇਜ ਮਹੱਲੇ ਵਾਲਿਆਂ ਦੇ ਹੀ ਨੇ। ਪਰ ਅੱਜ ਮੈਡਮ ਸਾਡੇ ਐਮਐਲਏ ਮਾਨਯੋਗ ਇੱਥੇ ਆਏ, ਉਹਨਾਂ ਨੇ ਆ ਕੇ ਮੌਕਾ ਦੇਖਿਆ।
ਅੱਜ ਕੀ ਹੋਇਆ ਸਰ?
ਅਸੀਂ ਨਹੀਂ ਬੁਲਾਇਆ ਉਹਨਾਂ ਨੂੰ, ਆਪਣਾ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ।
ਠੀਕ ਹੈ।
ਪਰ ਆ ਕੇ ਉਹਨਾਂ ਨੇ 10 ਜੋੜੇ ਫੜੇ ਨੇ।
ਠੀਕ ਹੈ।
ਜਿਹੜਾ ਪਤਾ ਲੱਗਿਆ।
ਠੀਕ ਹੈ।
ਅਸੀਂ ਜੀ ਮੂੰਹ ਜ਼ਬਾਨੀ ਕੋਈ ਦੱਸ ਸਕਦੇ, ਅਸੀਂ ਤਾਂ ਨਰਕ 'ਚ ਗਿਰੇ ਹਾਂ। ਸਾਡਾ ਤਾਂ ਬਹੁਤ ਬੁਰਾ ਹਾਲ ਹੈ।
ਹੁਣ ਜਿਹੜੀ ਅੱਜ ਕਾਰਵਾਈ ਹੋਈ ਹੈ ਤਾਂ ਸੰਤੁਸ਼ਟ ਹੋ?
ਸੰਤੁਸ਼ਟ ਹੈ, ਬਹੁਤ ਸੰਤੁਸ਼ਟ ਹੈ ਜੀ। ਮੈਂ thank you MLA ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਇਹ ਕੰਮ ਕੀਤਾ।
ਠੀਕ ਹੈ ਸਰ, ਹੋਰ ਵੀ ਇਲੀਗਲ ਐਕਟੀਵਿਟੀ ਹੁੰਦੀ ਹੈ ਕੋਈ ਇਲਾਕੇ 'ਚ?
ਬਹੁਤ ਜੀ, ਇਹਦੇ ਮੁੰਡੇ ਕੁੜੀਆਂ ਪੁੱਛੋ ਨਾ ਤੁਸੀਂ, ਰਿਵਾਲਵਰ ਆ, ਇੱਥੇ ਬਹੁਤ ਕੁਝ ਹੁੰਦਾ ਹੈ।
ਠੀਕ ਹੈ, ਮਤਲਬ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਹੋਰ ਵੀ ਇੱਥੋਂ?
ਹੋਰ ਕਾਰਵਾਈ ਵੀ ਹੋਣੀ ਚਾਹੀਦੀ ਹੈ।
अगर
ਸਰ, ਇਹਦਾ ਮਾਲਕ ਕੌਣ ਹੈ? ਇਹਦਾ ਮਾਲਕ?
ਇਹਦਾ ਮਾਲਕ ਨਹੀਂ ਪਤਾ ਜੀ, ਸੌਰੀ।
ਕਿਹਦੀ ਸ਼ਹਿ ਦੇ ਉੱਤੇ ਚੱਲ ਰਿਹਾ ਸੀਗਾ?
ਸਰ, ਸਭ ਦੀ ਜੀ, ਪੂਰੇ ਪ੍ਰਸ਼ਾਸਨ ਦੀ ਸ਼ਹਿ, ਪੂਰੇ ਪ੍ਰਸ਼ਾਸਨ ਦੀ ਸ਼ਹਿ ਹੈ ਜੀ।
सर, देखा जाए तो एक तरह का घर ही लग रहा है, ये होटल नहीं लग रहा तो।
ਚਾਵਲਾ ਫਰਨੀਚਰ ਵਾਲਾ।
ये घर ही था।
ये घर ही था।
ਇਹ ਚਾਵਲਾ ਫਰਨੀਚਰ ਵਾਲਾ ਹੈਗਾ
ਨਹੀਂ, ਆਪਾਂ ਨਾਮ ਕਿਉਂ ਲੈਣਾ? ਇਹ ਘਰ ਹੀ ਸੀਗਾ, ਇਹ ਘਰ ਤੋਂ ਇਹਨਾਂ ਨੇ ਹੋਟਲ ਕਨਵਰਟ ਕੀਤਾ। ਅੱਜ ਕੱਲ੍ਹ ਇਹ ਨਵਾਂ ਇਹ ਰੈਜ਼ੀਡੈਂਸ ਏਰੀਆ।
ਰੈਜ਼ੀਡੈਂਸ਼ੀਅਲ ਏਰੀਆ।
ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਵਾ, ਮੁਹੱਲਿਆਂ ਦੇ ਵਿੱਚ ਕੋਠੀ ਲੈਂਦੇ ਨੇ, ਉਹ ਕੋਠੀ ਰੈਜ਼ੀਡੈਂਸ ਦੇ ਹਿਸਾਬ ਨਾਲ ਲੈ ਲੈਂਦੇ ਨੇ, ਉੱਥੇ ਹੋਟਲ ਖੋਲ ਦਿੰਦੇ ਨੇ ਤਾਂ ਕਿ ਮੁਹੱਲਿਆਂ 'ਚ ਇਹ ਚੋਰੀ ਚੋਰੀ ਕੰਮ ਚੱਲ ਸਕੇ। ਪਰ ਇਹ ਰੈਜ਼ੀਡੈਂਸ ਏਰੀਆ ਤਾਂ ਗਵਾਂਢੀ ਕਰਕੇ ਅਸੀਂ ਪਰੇਸ਼ਾਨ ਹੋ ਗਏ, ਲੋਕੀ ਸ਼ਿਕਾਇਤ ਕਰਨ ਨਹੀਂ ਜਾਂਦੇ ਸੀ। ਇਹ ਇੱਥੇ ਤੱਕ 32 ਸੈਕਟਰ, 39 ਸੈਕਟਰ।
आसपास के लोगों को भी वो उसी नजर से देखते थे जैसे?
बिल्कुल बिल्कुल, ये देखो, ये साथ में रहते हैं, इनका बाहर खड़ना दुश्वार हुआ पड़ा है क्योंकि वो देखते ही ऐसे हैं।
यहाँ लड़के खड़े ही रहते थे, इधर उधर लड़के खड़े रहने।
पूरे मोहल्ले को आज फिर
आज, हाँ, आज थोड़ी संतुष्टि मिली है, आज थोड़ा इंसाफ की उम्मीद है कि अब इंसाफ होगा।
क्या मांग करते हो, सील होना चाहिए?
ये सील होना चाहिए, बंद होना चाहिए बस।
क्या नाम है और क्या कहना चाहोगे?
मेरा नाम कमल देव है, हम साथ में रहते हैं बिल्कुल।
ਸਰ, ਕੀ ਕਹਿਣਾ ਜੀ ਕਾਰਵਾਈ
किसके साथ रहते थे?
कार्रवाई बिल्कुल होटल के साथ वाले में।
क्या होटल का नाम क्या है?
ब्लू सेवन होटल है इसका नाम, इसके साथ ही रहते हैं। जहाँ दिन रात लड़के लड़कियां आते रहते हैं, वो पता तो चलता ही नहीं है कि आता है यहाँ, वो तो है ही है वैसे सब।
इलीगल एक्टिविटीज?
हाँ, बिल्कुल अनलीगल एक्टिविटी है।
ठीक है।
तो आपने इसकी कंप्लेंट वगैरह कही?
कंप्लेंट की है, आपको आपने अभी दिखाया है जितनी है, हम सब ने यहाँ मिलके साइन करवा।
क्या उनकी ओर से क्या कहा जाता था आपको हमेशा?
इनकी ओर से?
जो यहाँ पे कंप्लेंट दी थी आप?
कंप्लेंट तो हमने रिटर्न में भी भेजी है कि कार्रवाई होगी।
ਹੋਈ ਨਹੀਂ ਕਾਰਵਾਈ?
हम यहाँ के एम उनके पास, काउंसलर के पास भी गए हैं दो चार बार, वो भी कहते हैं और हमने वहाँ भी दी है, कारपोरेशन में भी।
ਥਾਣਾ ਕਿਹੜਾ ਲੱਗਦਾ ਸਰ?
ਮੋਤੀ ਨਗਰ, ਮੋਤੀ ਨਗਰ।
ਨਗਰ ਪੁਲਿਸ ਨੇ ਕਦੀ ਐਕਟੀਵਿਟੀ ਨਹੀਂ ਕੋਈ ਦਿਖਾਈ?
ਨਹੀਂ ਦਿਖਾਈ। ਉਹ ਕਹਿੰਦੇ ਅਸੀਂ ਉਹਨਾਂ ਕੋਲ ਵੀ ਲੈਟਰ ਦੇ ਕੇ ਆਏ ਆ, ਉਹ ਕਹਿੰਦੇ ਸਾਡਾ ਕੋਈ ਕੰਮ ਨਹੀਂ ਹੈਗਾ, ਇਹ ਤੁਸੀਂ ਕਾਰਪੋਰੇਸ਼ਨ ਚ ਦਿਓ ਜਿਨ੍ਹਾਂ ਨੇ ਇਹਨਾਂ ਨੂੰ ਲਾਇਸੈਂਸ ਦਿੱਤਾ।
ਦੇ ਕੇ ਆਏ ਹਾਂ ਅਸੀਂ।
ਚਲੋ ਠੀਕ ਹੈ। ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜਾ ਹੋਟਲ ਹੈ, ਕਿੱਥੇ ਹੈ, ਕਿੱਥੇ ਕਾਰਵਾਈ ਕੀਤੀ?
ਇਹ ਆਪਣਾ ਮੋਤੀ ਨਗਰ ਦੇ ਵਿੱਚ ਸ਼ੀਨਾ ਮੈਡਮ ਜੀ ਆਏ ਸੀਗੇ, ਅਸੀਂ ਸਾਡੇ ਇਕੱਠਾ ਹੋ ਕੇ ਰੇਡ ਕੀਤੀ ਹੈ। ਇੱਥੇ ਸਾਨੂੰ ਆ ਜਿਹੜੇ 8-10 ਜੋੜੇ ਮਿਲੇ ਆ।
ਕਿਹੜਾ ਹੋਟਲ ਸਰ, ਕੀ ਨਾਮ ਹੈ?
ਇਹ K9 blue 7 hotel ਹੈ ਸਰ, ਮੋਤੀ ਨਗਰ ਦੇ ਵਿੱਚ।
ਤੇ ਸਰ, ਇੱਥੇ ਕੋਈ ਸਮੱਗਰੀ ਇਹੋ ਜਿਹੀ ਫੜੀ ਗਈ ਜਾਂ?
ਨਹੀਂ, ਹੋਰ ਕੁਝ ਨਹੀਂ ਹੈ, ਬੱਚੇ ਨੇ, ਆਪਣਾ ਮੁੰਡੇ ਕੁੜੀਆਂ ਨੇ।
ਮੁੰਡੇ ਇਹ ਸਾਰੇ ਲੋਕਲ ਨੇ ਜਾਂ ਬਾਹਰੋਂ?
ਲੋਕਲ ਨੇ, ਲੋਕਲ ਨੇ।
ਠੀਕ ਹੈ।
ਹਾਂਜੀ।
ਤੇ ਇਹੋ ਜਿਹੀ ਐਕਟੀਵਿਟੀ ਹੋਰ ਵੀ ਹੁੰਦੀਆਂ ਸੀਗੀਆਂ?
ਨਹੀਂ, ਕਹਿ ਰਹੇ, ਬਾਕੀ ਤਫਤੀਸ਼ ਦਾ ਵਿਸ਼ਾ, ਆਪਾਂ ਸਾਰੀ ਤਫਤੀਸ਼ ਕਰਦੇ ਹਾਂ।
ਠੀਕ ਹੈ। ਤੇ ਸਰ, ਕੋਈ ਕੈਮਰੇ ਵਗੈਰਾ ਖੰਗਾਲੇ ਗਏ ਜਾਂ ਕੋਈ?
ਕੈਮਰੇ ਹੁਣ ਡੀਵੀਆਰ ਲੈ ਲਿਆ ਕਬਜ਼ੇ 'ਚ, ਜਾ ਕੇ ਆਪਾਂ ਖੰਗਾਲਦੇ ਹਾਂ।
ਚਲਾ ਕੌਣ ਰਿਹਾ ਸੀ, ਪਤਾ ਲੱਗਾ?
ਹਾਂਜੀ।
ਮੈਨੇਜਰ ਵਗੈਰਾ ਕੋਈ ਇੱਥੇ ਫੜਿਆ?
ਨਹੀਂ, ਮੈਨੇਜਰ ਨਹੀਂ ਕਿ ਉਹਨਾਂ ਦਾ ਛੋਟਾ ਲੜਕਾ ਅਟੈਂਡੈਂਟ ਜਿਹੜਾ ਕਰਦਾ, ਉਹ ਨਾਲ ਲੈ ਗਏ, ਅਸੀਂ ਉਹਦੀ ਪੁੱਛਗਿੱਛ ਕਰਦੇ।
ਠੀਕ ਹੈ।
ਤੇ ਮਾਲਕਾਂ ਦਾ ਪਤਾ ਲੱਗਾ?
ਨਹੀਂ, ਮਾਲਕ ਨੂੰ ਜਾ ਕੇ ਤਫਤੀਸ਼ ਕਰਦਾ ਸਾਰੀ, ਉਹ ਮੈਂ ਦੱਸਦਾ।
ਠੀਕ।
ਓਕੇ।
ਆ ਦੇਖਿਓ ਮਾੜਾ ਇੱਧਰ ਵੀ ਆ।